ਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜੀ ਪੰਡਾਲ ਵੱਡਾ। ਤੇਰੀ ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ। ਜੁਗੋ ਜੁਗ ਨਾ ਲੱਥਣਾ ਤੇਰੇ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ, ਜੁਗੋ ਜੁਗ ਅਟਲ। ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਕੋਈ ਕੌਮ ਮੁਹੱਰਮ ਨੂੰ ਮੰਨਦੀ ਏ, ਵੱਡੇ ਦਿਨਾਂ ਦਾ ਕੋਈ ਧਿਆਨ ਧਰਦਾ, ਦਿਨ ਪੋਹ ਦੇ ਸਾਨੂੰ ਵੀ ਭੁੱਲਦੇ ਨਾ, ਡਿੱਠਾ ਜਦੋਂ ਸੀ ਦਸ਼ਮੇਸ਼ ਨੂੰ ਦਾਨ ਕਰਦਾ। ਸਰਬੰਸਦਾਨੀ ਦਾਤਾਰ ਪਾਤਸ਼ਾਹ ਮਹਾਰਾਜ ਜੀ ਦੇ ਇਤਿਹਾਸ ਵਿੱਚੋਂ ਕੁਝ ਅਣਗੌਲੇ ਜਿਹੜੇ ਕਿੱਸੇ ਹਨ, ਉਹ ਆਪ ਜੀ ਦੇ ਨਾਲ ਸਾਂਝ ਪਾਉਣ ਦਾ ਯਤਨ ਕਰਾਂਗੇ। ਸਤਿਗੁਰ ਦੇ ਚਰਨਾਂ 'ਚ ਹਾਜ਼ਰੀਆਂ ਲਗਵਾਈਏ, ਰਸਨਾ ਪਵਿੱਤਰ ਕਰੀਏ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਿੱਖ ਦੀ ਤੇ ਮੁਸਲਮ ਦੀ ਕਿੰਨੀ ਗੂੜ੍ਹੀ ਸਾਂਝ ਹੈ, ਸ਼ਾਇਦ ਇਉਂ ਕਹਿ ਸਕਦੇ ਹਾਂ ਕਿ ਸਤਿਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਹੀ ਸਮਝ ਪੈ ਜਾਂਦੀ ਹੈ ਕਿ ਇਲਾਕੇ ਦਾ ਹਾਕਮ ਰਾਏ ਬੁਲਾਰ ਸਭ ਤੋਂ ਪਹਿਲਾ ਹੈ ਪੁਰਸ਼ਾਂ ਵਿੱਚੋਂ ਜਿਹਨੇ ਗੁਰੂ ਨਾਨਕ ਨੂੰ ਉਸ ਪ੍ਰਭੂ ਦੀ ਜੋਤ ਮੰਨਿਆ। ਬੀਬੀਆਂ ਵਿੱਚੋਂ ਬੇਬੇ ਨਾਨਕੀ ਹੈ ਜਿਹਨੇ ਰੱਬ ਦਾ ਅਵਤਾਰ ਮੰਨਿਆ ਬਾਬੇ ਨਾਨਕ ਪਾਤਸ਼ਾਹ ਨੂੰ। ਤੇ ਪੁਰਸ਼ਾਂ ਵਿੱਚੋਂ, ਭਾਈਆਂ ਵਿੱਚੋਂ ਇਲਾਕੇ ਦਾ ਸਭ ਤੋਂ ਵੱਡਾ ਮੁਸਲਮ ਹਾਕਮ ਜਿਹੜਾ ਰਾਏ ਬੁਲਾਰ, ਉਹ ਆਪ ਜੀ ਦੇ ਪਿਤਾ ਮਹਿਤਾ ਕਾਲੂ ਨੂੰ ਆਖਦਾ, ਤੇਰਾ ਕੋਈ ਵੀ ਨੁਕਸਾਨ ਨਾਨਕ ਕਰੇ, ਇਹਨੂੰ ਝਿੜਕੀਂ ਨਾ, ਇਹਨੂੰ ਡਾਂਟਣਾ ਨਹੀਂ, ਮੈਨੂੰ ਦੱਸ ਦਿਓ, ਮੈਂ ਭਰਪਾਈ ਕਰ ਦਿਆਂਗਾ। ਮੇਰੀ ਇਹ ਤਲਵੰਡੀ ਵਸਦੀ ਹੈ ਤੇ ਗੁਰੂ ਨਾਨਕ ਦੀ ਕਿਰਪਾ ਸਦਕਾ ਵਸਦੀ ਹੈ। ਫਿਰ ਗੁਰੂ ਨਾਨਕ ਸਾਹਿਬ ਦਾ ਸਭ ਤੋਂ ਪਹਿਲਾ ਸਾਥੀ ਭਾਈ ਮਰਦਾਨਾ ਵੀ ਇੱਕ ਮੁਸਲਮਾਨ ਹੈ, ਜਿਹਨੂੰ ਆਪਣੇ ਕੋਲ ਤੇ ਬਿਠਾਉਂਦੇ ਤੇ ਖਿਤਾਬ ਦਿੰਦੇ ਹਨ ਭਾਈ ਮਰਦਾਨਾ। ਭਾਈ ਦਾ ਅਰਥ ਹੁੰਦਾ ਭਰਾ।
ਪਰ ਮੈਂ ਅੱਜ ਦੇ ਉਸ ਇਤਿਹਾਸ ਵੱਲ ਤੁਹਾਨੂੰ ਲੈ ਕੇ ਚੱਲਾਂ। ਅਸੀਂ ਆਮ ਸੁਣਦੇ ਹਾਂ, ਆਮ ਪੜ੍ਹਦੇ ਹਾਂ, ਕਈ ਵਾਰ ਜਾਣੇ ਅਣਜਾਣੇ 'ਚ ਆਖ ਦਿੰਦੇ ਹਨ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਮੁਗਲਾਂ ਦੇ ਖਿਲਾਫ ਜੰਗਾਂ। ਨਹੀਂ, ਮੁਗਲਾਂ ਦੇ ਖਿਲਾਫ ਕੋਈ ਜੰਗ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਜ਼ੁਲਮ ਦੇ ਖਿਲਾਫ ਜੰਗਾਂ ਹਨ ਗੁਰੂ ਕਲਗੀਧਰ ਪਿਤਾ ਜੀ ਮਹਾਰਾਜ ਦੀਆਂ। ਜੇ ਮੁਗਲਾਂ ਦੇ ਖਿਲਾਫ ਹੀ ਜੰਗਾਂ ਹੁੰਦੀਆਂ ਤੇ ਬਦਰੂਦੀਨ ਪੀਰ ਬੁੱਧੂ ਸ਼ਾਹ ਸਡੌਰੇ ਵਾਲਾ, ਜਿਹਨੇ ਪੰਜ ਸੌ ਜਿਹੜੇ ਔਰੰਗਜ਼ੇਬ ਨੇ ਪੰਜ ਸੌ ਸਿਪਾਹੀ ਆਪਣੀ ਫੌਜ ਚੋਂ ਕੱਢੇ ਸੀ, ਐਲਾਨ ਕੀਤਾ ਸੀ ਕਿ ਇਹਨਾਂ ਨੂੰ ਕੋਈ ਆਪਣੇ ਕੋਲ ਨੌਕਰ ਨਾ ਰੱਖੇ, ਉਹਦਾ ਪਰਿਵਾਰ ਕੋਹਲੂ ਪੀੜ ਦਿਆਂਗਾ। ਜਦੋਂ ਰੋਟੀ ਤੋਂ ਆਤਰ ਹੋਏ ਤੇ ਪੀਰ ਬਦਰੂਦੀਨ ਪੀਰ ਬੁੱਧੂ ਸ਼ਾਹ ਸਡੌਰੇ ਵਾਲੇ ਕੋਲ ਆਏ। ਉਹ ਆਖਦਾ, ਇੱਕੋ ਇੱਕ ਹਸਤੀ ਹੈ, ਇੱਕੋ ਇੱਕ ਅੱਲਾ ਦਾ ਰੂਪ ਹੈ, ਇੱਕੋ ਇੱਕ ਨਿਡਰ ਹਨ ਜਰਨੈਲ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਹੜੇ ਤੁਹਾਡੀ ਰੋਜੀ ਰੋਟੀ ਦਾ ਬੰਦੋਬਸਤ ਕਰ ਸਕਦੇ। ਪੰਜ ਸੌ ਮੁਰੀਦ ਉਹ ਜਿਹੜੇ ਸਿਪਾਹੀ ਕੱਢੇ ਹੋਏ ਸੀ, ਉਹ ਪੀਰ ਜੀ ਨੇ ਗੁਰੂ ਗੋਬਿੰਦ ਸਿੰਘ ਕੋਲ ਭਰਤੀ ਕਰਾਏ ਹੋਏ ਸੀ ਪਾਉਂਟਾ ਸਾਹਿਬ ਲਿਆ ਕੇ। ਐਨ ਟਾਈਮ ਮੱਚੇ ਜੰਗ ਦੇ ਵਿੱਚ ਛੁੱਟੀਆਂ ਮੰਗਣ ਲੱਗੇ। ਜਦੋਂ ਛੁੱਟੀਆਂ ਨਹੀਂ ਮਿਲੀਆਂ ਤੇ ਰਾਤ ਨੂੰ ਤਿੰਨ ਸੌ ਭਗੌੜਾ ਹੋ ਗਿਆ। ਅੰਦਰ ਖਾਤੇ ਜਾ ਕੇ ਦੁਸ਼ਮਣ ਨਾਲ ਮਿਲ ਗਏ। ਕਾਲੇ ਖਾਂ ਇੱਥੇ ਆਪਣੇ ਬੋਲਾਂ ਤੇ ਭਾਵੇਂ ਖੜ੍ਹਾ ਰਿਹਾ, ਪਰ ਗੁਰੂ ਸਾਹਿਬ ਨੇ ਉਹਨਾਂ ਦੋ ਸੌ ਨੂੰ ਵੀ ਜੰਗ ਦੀ ਰਣਨੀਤੀ ਨੂੰ ਸਮਝਦਿਆਂ ਹੋਇਆਂ ਛੁੱਟੀਆਂ ਦੇ ਦਿੱਤੀਆਂ ਵੀ ਕਿਤੇ ਐਸਾ ਨਾ ਹੋਵੇ ਤਿੰਨ ਸੌ ਉੱਧਰੋਂ ਰਲ ਜਾਵੇ, ਦੋ ਸੌ ਇੱਧਰੋਂ ਰਲਿਆ ਹੋਵੇ ਤੇ ਇਸ ਫੌਜ ਦਾ ਵ-, ਵਡੇਰਾ ਨੁਕਸਾਨ ਨਾ ਕਰ ਜਾਣ। ਯੁੱਧ ਨੀਤੀ ਦੇ ਮਾਹਰ ਸ਼ਹਿਨਸ਼ਾਹ ਨੇ ਆਪਣੀ ਰਜ਼ਾ ਨਾਲ ਉਹਨਾਂ ਨੂੰ ਵੀ ਛੁੱਟੀਆਂ ਦੇ ਦਿੱਤੀਆਂ। ਜਦੋਂ ਇਹ ਸਾਰੀ ਖਬਰ ਦਾ ਪਤਾ ਲੱਗਿਆ ਪੀਰ ਜੀ ਨੂੰ, ਪੀਰ ਜੀ ਆਪਣੇ ਸੱਤ ਸੌ ਚੇਲਿਆਂ ਮੁਰੀਦਾਂ ਦੇ ਨਾਲ, ਆਪਣੇ ਚਾਰ ਪੁੱਤਰਾਂ ਦੇ ਨਾਲ, ਆਪਣੇ ਭਤੀਜਿਆਂ ਦੇ ਨਾਲ ਜੰਗੇ ਮੈਦਾਨ ਦੇ ਵਿੱਚ ਜਾ ਪਹੁੰਚਿਆ। ਜਦੋਂ ਆਖਿਆ ਮਹਾਰਾਜ ਫੌਜਾਂ ਆ ਚੜ੍ਹ ਕੇ ਆ ਗਈਆਂ, ਮਹਾਰਾਜ ਕਹਿੰਦੇ ਫੌਜਾਂ ਨੂੰ ਰੋਕਣ ਵਾਲੇ ਵੀ ਆ ਪਹੁੰਚੇ ਆ। ਦੋ ਪੁੱਤਰ ਇੱਥੇ ਸ਼ਹੀਦ ਹੋਏ, ਢਾਈ ਸੌ ਦੇ ਕਰੀਬ ਮੁਰੀਦ ਸ਼ਹੀਦ ਹੋਏ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੋਈ ਵੀ ਜੰਗ ਕਿਸੇ ਮਜ਼ਹਬ ਦੇ ਖਿਲਾਫ ਨਹੀਂ, ਕਿਸੇ ਧਰਮ ਦੇ ਖਿਲਾਫ ਨਹੀਂ, ਕਿਉਂਕਿ ਮਹਾਰਾਜ ਤੇ ਆਏ ਧਰਮ ਚਲਾਉਣ ਵਾਸਤੇ ਹਨ। ਧਰਮ ਚਲਾਵਨ, ਸੰਤ ਉਭਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ।
ਫਿਰ ਅੱਜ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨਿਹੰਗ ਖਾਂ, ਕੋਟਲਾ ਨਿਹੰਗ ਖਾਂ ਗਏ, ਨਿਹੰਗ ਖਾਨ ਦੀ ਹਵੇਲੀ ਵਿੱਚ ਗਏ। ਜੇ ਗੁਰੂ ਸਾਹਿਬ ਦਾ ਜੰਗ ਯੁੱਧ ਕਿਸੇ ਮਜ਼ਹਬ ਨਾਲ ਹੁੰਦਾ ਨਾ, ਮੁਸਲਮਾਨਾਂ ਨਾਲ ਹੁੰਦਾ, ਤੇ ਉਹ ਮੁਸਲਮਾਨ ਦੇ ਘਰ ਦੀ ਤਲਾਸ਼ ਨਾ ਕਰਦੇ। ਜੰਗ ਯੁੱਧ ਦੇ ਵੇਲੇ ਬੰਦਾ ਉੱਥੇ ਜਾਂਦਾ ਜਿੱਥੇ ਉਹਨੂੰ ਅਟੁੱਟ ਵਿਸ਼ਵਾਸ ਹੋਵੇ, ਵਫਾਦਾਰੀ ਦਾ ਭਰੋਸਾ ਹੋਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨਿਹੰਗ ਕੋਟਲਾ ਨਿਹੰਗ ਖਾਂ ਕਿਉਂ ਗਏ? ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਕਿਉਂ ਗਏ? ਨਿਹੰਗ ਖਾਂ ਕੋਈ ਨਾਰਮਲ ਵਿਅਕਤੀ ਨਹੀਂ ਸੀ, ਅਠਤਾਲੀ ਪਿੰਡਾਂ ਦਾ ਮਾਲਕ ਸੀ, ਬੜਾ ਵੱਡਾ ਰਸੂਖ ਸੀ ਇਹਦਾ ਸਰਕਾਰੇ ਦਰਬਾਰੇ। ਪਰ ਇੱਕ ਮੁਸਲਮਾਨ ਦੇ ਘਰ ਵਿੱਚ ਗੁਰੂ ਗੋਬਿੰਦ ਸਿੰਘ ਦਾ ਐਸੇ ਵਕਤ ਜਾਣਾ, ਜਦੋਂ ਸਰਸਾ ਨਦੀ ਤੇ ਬੜਾ ਵੱਡਾ ਨੁਕਸਾਨ ਹੋ ਚੁੱਕਿਆ ਸੀ, ਵਿਦਿਆ ਸਾਗਰ ਗ੍ਰੰਥ ਸਰਸਾ ਨਦੀ ਦੀ ਭੇਟ ਹੋ ਗਿਆ ਸੀ, ਹੋਰ ਸਿੰਘ ਕਈ ਰੁੜ ਗਏ ਸੀ, ਸਾਜੋ ਸਮਾਨ ਰੁੜ ਗਿਆ ਸੀ, ਪਰਿਵਾਰ ਇਥੋਂ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਸੀ। ਐਸੇ ਵਕਤ ਜਦ ਦੁਸ਼ਮਣ ਪਿੱਛੇ ਲੱਗਿਆ ਹੋਇਆ, ਜਦੋਂ ਗੁਰੂ ਸਾਹਿਬ ਮਹਾਰਾਜ ਜੀ ਨੇ ਸਰਸਾ ਪਾਰ ਕਰਦੇ ਸੀ ਤੇ ਉਦੋਂ ਰੰਗੜਾਂ ਨੇ ਰਾਹ ਰੋਕ ਲਿਆ ਸੀ ਕਿ ਅਸੀਂ ਨਹੀਂ ਤੁਹਾਨੂੰ ਜਾਣ ਦੇਣਾ, ਮਲਕਪੁਰ ਦੇ ਰੰਗੜਾਂ ਨੇ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਭਾਈ ਬਚਿੱਤਰ ਸਿੰਘ ਦੀ ਜਥੇਦਾਰੀ ਹੇਠ ਇੱਥੇ ਮਲਕਪੁਰ ਦੇ ਰੰਗੜਾਂ ਨੂੰ ਸੋਧਣ ਵਾਸਤੇ ਫੌਜ ਚਾੜ੍ਹੀ ਹੋਈ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕੋਟਲਾ ਨਿਹੰਗ ਖਾਂ ਕਿਉਂ ਆਉਂਦੇ, ਮੈਂ ਇਹਦਾ ਤੁਹਾਡੇ ਨਾਲ ਜ਼ਿਕਰ ਕਰਾਂ। ਇਹਨਾਂ ਦਾ ਵੱਡਾ ਵਡੇਰਾ ਹੋਇਆ ਸਮਸ ਖਾਂ। ਸਮਸ ਖਾਂ ਛੇਵੇਂ ਪਾਤਸ਼ਾਹ ਦੇ ਕੋਲ ਘੋੜੇ ਲੈ ਕੇ ਆਉਂਦਾ ਹੁੰਦਾ ਸੀ। ਤੇ ਗੁਰੂ ਗੋਬਿੰਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਐਲਾਨ ਕੀਤਾ ਸੀ, ਸਾਡੇ ਕੋਲ ਚੰਗੇ ਘੋੜੇ ਲਿਆਓ, ਚੰਗੇ ਸ਼ਸਤਰ ਲਿਆਓ, ਜਵਾਨੀਆਂ ਭੇਟ ਕਰੋ, ਮੈਂ ਜ਼ੁਲਮ ਦਾ ਨਾਸ਼ ਕਰਾਂਗਾ, ਜ਼ੁਲਮ ਦੀਆਂ ਜੜ੍ਹਾਂ ਉਖਾੜ ਕੇ ਰੱਖ ਦਿਆਂਗਾ, ਉੱਚਾ ਸਿਰ ਚੁੱਕ ਕੇ ਜਿਊਣ ਦੀ ਜਾਚ ਸਿਖਾਵਾਂਗਾ। ਤੇ ਉਸ ਸਮੇਂ ਸਮਸ ਖਾਂ ਵੀ ਗੁਰੂ ਸਾਹਿਬ ਦੇ ਕੋਲ ਘੋੜੇ ਲੈ ਕੇ ਆਉਂਦਾ ਹੁੰਦਾ ਸੀ। ਗੁਰੂ ਸਾਹਿਬ ਚੰਗੀ ਘੋੜਿਆਂ ਦੀ ਕੀਮਤ ਦਿੰਦੇ ਹੁੰਦੇ ਸੀ, ਨਸਲੀ ਘੋੜਿਆਂ ਦੀ। ਸਮਸ ਖਾਂ ਦਾ ਪੁੱਤਰ ਹੈ ਨੌਰੰਗ ਖਾਂ। ਇਹ ਰੀਤ ਆਪਣੀ ਰਫ਼ਤਾਰ ਅਨੁਸਾਰ ਚੱਲਦੀ ਰਹੀ। ਨੌਰੰਗ ਖਾਂ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨਾਂ ਨੂੰ ਜਾਂਦਾ ਹੁੰਦਾ ਸੀ। ਜਦੋਂ ਨੌਰੰਗ ਖਾਂ ਗਿਆ ਨਾ ਦਰਸ਼ਨਾਂ ਵਾਸਤੇ, ਤੇ ਨੌਰੰਗ ਖਾਂ ਦੇ ਘਰ ਕੋਈ ਔਲਾਦ ਨਹੀਂ ਸੀ।
ਇਸ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਦਾਤਾ ਜੀ ਮੇਰੇ ਤੇ ਕਿਰਪਾ ਕਰੋ, ਮੇਰੇ ਕੋਲ ਧਨ ਬੜਾ, ਜ਼ਮੀਨ ਜਾਇਦਾਦ ਬੜੀ, ਰਸੂਖ ਬੜਾ ਮੇਰਾ, ਮੇਰੇ ਪਿਤਾ ਜੀ ਦਾ ਤੁਹਾਡੇ ਨਾਲ ਬੜਾ ਪ੍ਰੇਮ ਹੈ। ਪਿਤਾ ਜੀ ਨੇ ਆਖਿਆ ਕਿ ਤੁਸੀਂ ਗੁਰੂ ਸਾਹਿਬ ਨੂੰ ਬੇਨਤੀ ਕਰੋ, ਮਹਾਰਾਜ ਮੈਨੂੰ ਵੀ ਇੱਕ ਲਾਲ ਦੀ ਦਾਤ ਬਖਸ਼ਿਸ਼ ਕਰੋ, ਤੁਸੀਂ ਦਰ ਆਈ ਸੰਗਤ ਦੀਆਂ ਝੋਲੀਆਂ ਭਰਦੇ ਹੋ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹਨਾਂ ਤੇ ਕਿਰਪਾ ਕੀਤੀ, ਇਹਨਾਂ ਦੇ ਘਰ ਸਪੁੱਤਰ ਪੈਦਾ ਹੋਇਆ। ਫਿਰ ਇਸ ਸਪੁੱਤਰ ਨੂੰ ਲੈ ਕੇ ਕੀਰਤਪੁਰ ਸਾਹਿਬ ਗਏ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲ ਕਿ ਮਹਾਰਾਜ ਇਸ ਬੱਚੇ ਦਾ ਨਾਮ ਤੁਸੀਂ ਰੱਖੋ। ਤੇ ਗੁਰੂ ਸਾਹਿਬ ਨੇ ਨਿਹੰਗ ਸਿੰਘ ਫੌਜਾਂ ਸਜਾਈਆਂ ਹੋਈਆਂ ਸਨ ਤੇ ਮਹਾਰਾਜ ਨੇ ਖੁਸ਼ ਹੋ ਕੇ ਪ੍ਰਸੰਨ ਹੋ ਕੇ ਕਹਿੰਦੇ ਇਹ ਸਾਡਾ ਨਿਹੰਗ ਹੀ ਆ। ਤੇ ਮਹਾਰਾਜ ਨੇ ਉਹਦਾ ਨਾਂ ਨਿਹੰਗ ਆਖਿਆ ਤੇ ਨਿਹੰਗ ਖਾਂ ਇਸ ਦਾ ਨਾਮ ਹੋਇਆ। ਇਹ ਗੁਰੂ ਸਾਹਿਬ ਜੀ ਮਹਾਰਾਜ ਦੇ ਬੋਲਾਂ ਦੇ ਨਾਲ ਇਹ ਇਹਨਾਂ ਦਾ ਪ੍ਰਕਾਸ਼ ਹੋਇਆ ਸੀ, ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਦੇ ਨਾਲ। ਪਰ ਇਹ ਨਹੀਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਪਹਿਲੀ ਵਾਰ ਨਿਹੰਗ ਖਾਂ ਦੇ ਘਰ ਆਏ। ਜੰਗੀ ਯੋਧੇ, ਜੰਗੀ ਜਰਨੈਲ, ਜਿਵੇਂ ਆਪਾਂ ਰੈਕੀ ਕਰਦੇ ਹਾਂ ਨਾ, ਉਹ ਚੱਲਦਿਆਂ ਫਿਰਦਿਆਂ ਇਲਾਕੇ ਨੂੰ ਵੇਖਦੇ ਰਹਿੰਦੇ ਹੁੰਦੇ ਹਨ, ਉਹ ਭੇਤੀ ਹੁੰਦੇ ਹਨ। ਗੁਰੂ ਗੋਬਿੰਦ ਸਿੰਘ ਮਹਾਰਾਜ ਪਹਿਲਾਂ ਵੀ ਕਈ ਵਾਰੀ ਨਿਹੰਗ ਖਾਂ ਦੀ ਹਵੇਲੀ ਆਏ ਸੀ। ਗੁਰੂ ਤੇਗ ਬਹਾਦਰ ਸਾਹਿਬ ਵੀ ਲੰਘਦੇ ਆਉਂਦੇ ਜਾਂਦੇ ਇੱਥੇ ਆਉਂਦੇ ਰਹਿੰਦੇ ਹੁੰਦੇ ਸਨ। ਸੇਠ ਟੋਡਰਮਲ ਦੇ ਘਰ ਵੀ ਗੁਰੂ ਤੇਗ ਬਹਾਦਰ ਸਾਹਿਬ ਤੀਹ ਸਿੱਖਾਂ ਦੇ ਨਾਲ ਆਏ ਸੀ। ਸੋ ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਇਸ ਠਿਕਾਣੇ ਨੂੰ ਚੁਣਿਆ ਸੀ। ਸਤਿਗੁਰਾਂ ਨੂੰ ਪਤਾ ਸੀ ਕਿ ਨਿਹੰਗ ਖਾਂ ਬੜਾ ਸ਼ਰਧਾਲੂ ਹੈ, ਉਹ ਤਿੰਨ ਪੀੜ੍ਹੀਆਂ ਤੋਂ ਜੁੜਿਆ ਹੋਇਆ ਹੈ। ਨਿਹੰਗ ਖਾਂ ਦੇ ਘਰ ਆਏ ਤੇ ਇੱਥੇ ਹੀ ਗੁਰੂ ਸਾਹਿਬ ਜੀ ਮਹਾਰਾਜ ਨੂੰ ਇੱਕ ਸਿੱਖ ਭਾਗ ਸਿੰਘ ਨੇ ਆ ਕੇ ਖਬਰ ਦਿੱਤੀ ਕਿ ਦਾਤਾ ਜੀ, ਜਿਹੜੀ ਤੁਸੀਂ ਫੌਜ ਭੇਜੀ ਸੀ ਨਾ ਮਲਕਪੁਰ ਰੰਗੜਾਂ ਦੇ ਵਿੱਚ, ਉਹ ਸਾਰੇ ਦੇ ਸਾਰੇ ਸਿੰਘ ਸ਼ਹੀਦ ਹੋ ਗਏ। ਇੱਕ ਉੱਥੇ ਭਾਈ ਬਚਿੱਤਰ ਸਿੰਘ ਜਿਹੜਾ ਉਹ ਤੜਫਦਾ ਪਿਆ, ਕੋਈ ਉਹਦੇ ਸਰੀਰ ਦਾ ਐਸਾ ਹਿੱਸਾ ਨਹੀਂ ਜਿੱਥੇ ਬਰਛਾ ਜਾਂ ਕਿਰਪਾਨ ਦਾ ਫੱਟ ਜਾਂ ਤੀਰ ਦਾ ਫੱਟ ਨਾ ਵੱਜਿਆ ਹੋਵੇ, ਪਰ ਮੈਂ ਵੇਖਿਆ ਕਿ ਉਹ ਇੱਕੋ ਸਿੱਖ ਉੱਥੇ ਤੜਫਦਾ ਪਿਆ, ਬਾਕੀ ਸਾਰੇ ਸਿਪਾਹੀ ਸ਼ਹਾਦਤ ਦਾ ਜਾਮ ਪੀ ਗਏ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਸੇ ਵਕਤ ਮੌਤ ਦੇ ਮੂੰਹ ਵਿੱਚ ਪਾਉਣ ਵਾਸਤੇ ਕਿਹਨੂੰ ਭੇਜਿਆ? ਜਦੋਂ ਦੱਸ ਦਿੱਤਾ ਜਿਹੜੀ ਫੌਜ ਭੇਜੀ ਸਾਰੀ ਸ਼ਹੀਦ ਹੋ ਗਈ, ਇੱਕੋ ਹੀ ਭਾਈ ਬਚਿੱਤਰ ਸਿੰਘ ਜ਼ਖਮੀ ਪਿਆ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੇ ਕਰਤਾਰਾ। ਮਹਾਰਾਜ ਕਹਿੰਦੇ ਸੁਖੀ ਬਸੇ ਮੋਰੋ ਪਰਿਵਾਰ, ਮੇਰਾ ਪਰਿਵਾਰ ਸੁਖੀ ਵਸੇ। ਮਹਾਰਾਜ ਤੁਹਾਡੇ ਸਾਹਿਬਜ਼ਾਦੇ, ਮਹਾਰਾਜ ਤੁਹਾਡੇ ਮਾਤਾ ਪਿਤਾ, ਮਹਾਰਾਜ ਕਹਿੰਦੇ ਸੇਵਕ ਸਿੱਖ ਸਭੇ ਕਰਤਾਰਾ।
ਸਤਿਗੁਰ ਆਖਦੇ, ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਮੇਰੇ ਦਿਲ 'ਚ ਬਹੁਤ ਜ਼ਿਆਦਾ ਚਾਅ ਹੈ ਮੈਂ ਉੱਜੜ ਜਾਵਾਂ, ਪਰ ਮੇਰਾ ਪੰਥ ਵਸਦਾ ਰਹੇ। ਮਹਾਰਾਜ ਨੇ ਪੰਥ ਵਾਸਤੇ, ਸਿੱਖਾਂ ਵਾਸਤੇ, ਯੋਧਿਆਂ ਵਾਸਤੇ ਆਪਣੇ ਲਾਡਲਿਆਂ ਦੇ ਸੀਸ ਲਾ ਦਿੱਤੇ। ਕਹਿੰਦੇ, ਜਾ ਅਜੀਤ ਸਿੰਘਾ, ਜ਼ਖਮੀ ਬਚਿੱਤਰ ਸਿੰਘ ਨੂੰ ਚੱਕ ਕੇ ਲੈ ਕੇ ਆ। ਬਾਬਾ ਅਜੀਤ ਸਿੰਘ ਨੂੰ ਭੇਜਿਆ ਮੌਤ ਦੇ ਮੂੰਹ ਵਿੱਚ ਕਹਿ ਸਕਦੇ ਹਾਂ। ਜਦੋਂ ਆਨੰਦਾਂ ਦੀ ਪੁਰੀ ਨੂੰ ਛੱਡਿਆ ਤੇ ਪਹਿਲੀ ਕਤਾਰ 'ਚ ਦਸ਼ਮੇਸ਼ ਪਿਤਾ ਆਪ ਨਿਕਲਦੇ ਆ ਤੇ ਸਭ ਤੋਂ ਲਾਸਟ ਪਿੱਛੇ ਪਿੱਛੇ ਵੀ ਫੌਜ ਦੇ ਹਮੇਸ਼ਾ ਆਪਣਾ ਭਰੋਸੇਮੰਦ ਜਰਨੈਲ ਛੱਡਿਆ ਜਾਂਦਾ, ਜਿਹਦੀ ਬਹਾਦਰੀ ਦਾ ਪਤਾ ਹੋਵੇ। ਪਿੱਛੇ ਕਿਹਨੂੰ ਛੱਡਿਆ? ਬਾਬਾ ਅਜੀਤ ਸਿੰਘ ਨੂੰ, ਭਾਈ ਸੰਗਤ ਸਿੰਘ ਜੀ ਨੂੰ, ਬਾਬਾ ਜੀਵਨ ਸਿੰਘ ਜੀ ਨੂੰ, ਕਿ ਤੁਸਾਂ ਪਿੱਛੋਂ ਦੁਸ਼ਮਣ ਦਾ ਮੁਕਾਬਲਾ ਕਰਨਾ ਹੈ ਜਦੋਂ ਦੁਸ਼ਮਣ ਪਿੱਛੋਂ ਹਮਲਾ ਕਰੇਗਾ। ਵਿਚਕਾਰ ਬੱਚੇ ਤੇ ਬਜ਼ੁਰਗ ਰੱਖੇ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਭੇਜਿਆ ਬਾਬਾ ਅਜੀਤ ਸਿੰਘ ਨੂੰ, ਜਾ ਚੁੱਕ ਕੇ ਲਿਆ ਜਾ ਕੇ ਬਚਿੱਤਰ ਸਿੰਘ ਨੂੰ। ਕਿੰਨਾ ਅਟੁੱਟ ਵਿਸ਼ਵਾਸ ਸੀ ਆਪਣੇ ਲਖਤੇ ਜਿਗਰ ਦੇ ਉੱਤੇ। ਬਾਬਾ ਅਜੀਤ ਸਿੰਘ ਗਏ, ਜਾ ਕੇ ਦੇਖਿਆ ਕਿ ਭਾਈ ਬਚਿੱਤਰ ਸਿੰਘ ਘੋੜੇ ਤੇ ਬੈਠਣਾ ਕੀ ਉੱਠਣ ਦੀ ਹਿੰਮਤ ਨਹੀਂ ਸੀ ਕਰਦੇ, ਇੰਨੇ ਜ਼ਖਮ ਸੀ ਸਰੀਰ ਤੇ। ਬਾਬਾ ਅਜੀਤ ਸਿੰਘ ਨੇ ਚੱਕ ਕੇ ਆਪਣੇ ਘੋੜੇ ਤੇ ਲੱਦ ਕੇ ਲਿਆਂਦਾ। ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਕਈ ਘੜੀਆਂ ਉਹਨੂੰ ਆਪਣੀ ਗੋਦੀ 'ਚ ਪਾ ਕੇ ਆਪਣੇ ਸਿੱਖ ਨੂੰ ਪਿਆਰ ਕਰਦੇ ਰਹੇ। ਉਹਦੀਆਂ ਮਲਮ ਪੱਟੀਆਂ ਆਪ ਆਪਣੇ ਹੱਥੀਂ ਕੀਤੀਆਂ ਦਸ਼ਮੇਸ਼ ਪਿਤਾ ਸ਼ਹਿਨਸ਼ਾਹ ਮਹਾਰਾਜ ਨੇ। ਫਿਰ ਸਮੇਂ ਨੂੰ ਵਿਚਾਰਦਿਆਂ ਹੋਇਆਂ ਨਿਹੰਗ ਖਾਂ ਨੂੰ ਕਹਿੰਦੇ, ਨਿਹੰਗ ਖਾਂ, ਇਹ ਸਾਡਾ ਹੀ ਰੂਪ ਜਾਣਨਾ ਸਿੱਖ ਨੂੰ, ਹੁਣ ਇਹ ਅੱਗੇ ਜਾਣ ਦੀ ਹਾਲਤ ਵਿੱਚ ਨਹੀਂ ਆ, ਇਹਦੀ ਸੇਵਾ ਤੁਸਾਂ ਨੇ ਨਿਭਾਉਣੀ ਹੈ। ਨਿਹੰਗ ਖਾਂ ਨੇ ਇੱਕ ਕਮਰੇ ਦੇ ਵਿੱਚ ਉਹਨੂੰ ਬੰਦ ਕਰ ਦਿੱਤਾ। ਪਰ ਇੱਧਰ ਇਹ ਖਬਰ ਅੱਗ ਵਾਂਗ ਫੈਲ ਗਈ ਕਿ ਨਿਹੰਗ ਖਾਂ ਦੇ ਘਰ ਗੁਰੂ ਗੋਬਿੰਦ ਸਿੰਘ ਆਇਆ, ਨਿਹੰਗ ਖਾਂ ਦੇ ਘਰ ਬਾਗੀ ਗੁਰੂ ਆਇਆ, ਕਿਉਂਕਿ ਫੌਜਾਂ ਲੱਭਦੀਆਂ ਫਿਰਦੀਆਂ ਸੀ। ਗੁਰੂ ਸਾਹਿਬ ਇੱਥੋਂ ਨਿਕਲ ਗਏ ਗਾਂਹ ਚਮਕੌਰ ਦੀ ਗੜ੍ਹੀ ਵੱਲ, ਘੇਰਾ ਪੈ ਗਿਆ ਆ ਕੇ ਨਿਹੰਗ ਖਾਂ ਨੂੰ। ਇੰਨੇ ਸਮੇਂ 'ਚ ਨਿਹੰਗ ਖਾਂ ਦੇ ਪਰਿਵਾਰ ਨੇ ਲੱਗ ਕੇ, ਇਹਦਾ ਪੁੱਤਰ ਹੈ ਆਲਮ ਖਾਂ, ਇਹਦੀ ਧੀ ਹੈ ਬੀਬੀ ਮੁਮਤਾਜ, ਇਸ ਦੀ ਘਰ ਵਾਲੀ ਹੈ। ਇਹਨਾਂ ਸਾਰਿਆਂ ਨੇ ਮਿਲ ਕਰਕੇ ਨਾ ਜਿਹੜੇ ਘੋੜਿਆਂ ਦੇ ਪੌੜ ਸੀ, ਘੋੜਿਆਂ ਦੇ ਨਿਸ਼ਾਨ ਸੀ, ਉਹਨਾਂ ਨੂੰ ਮਿਟਾਇਆ ਆਪਣੇ ਘਰ ਦੇ ਅੱਗੋਂ ਕਿ ਪਤਾ ਨਾ ਲੱਗੇ ਇੱਥੇ ਘੋੜੇ ਆਏ ਸੀ, ਇੱਥੇ ਗੁਰੂ ਸਾਹਿਬ ਖੜ੍ਹੇ ਹੋਏ ਸਨ, ਆ ਕੇ ਰੁਕੇ ਹੋਏ ਸਨ। ਤੇ ਜਦੋਂ ਇੱਥੇ ਜਾਫਰ ਬੇਗ ਆਇਆ, ਜਾਫਰ ਬੇਗ ਨੇ ਆ ਕੇ ਦੁਆ ਸਲਾਮ ਤੇ ਕੀਤੀ, ਕਿਉਂਕਿ ਨਿਹੰਗ ਖਾਂ ਦਾ ਬੜਾ ਵੱਡਾ ਰਸੂਖ ਸੀ ਇਲਾਕੇ 'ਚ। ਅਠਤਾਲੀ ਪਿੰਡ ਇਹਦੇ ਅੰਡਰ ਆਉਂਦੇ ਸਨ, ਅਠਤਾਲੀ ਪਿੰਡਾਂ ਦਾ ਇਹ ਮਾਲਕ ਸੀ, ਜਰਨੈਲ ਯੋਧਾ ਸੀ, ਸਰਕਾਰੇ ਦਰਬਾਰੇ ਬੜਾ ਰਸੂਖਵਾਨ ਬੰਦਾ ਸੀ। ਉਹਨੇ ਆ ਕੇ ਆਖਿਆ, ਖਾਨ ਸਾਹਿਬ, ਮੈਨੂੰ ਪੱਕੀ ਸੂਹ ਮਿਲੀ ਕਿ ਤੁਹਾਡੇ ਘਰ ਗੁਰੂ ਗੋਬਿੰਦ ਸਿੰਘ ਠਹਿਰੇ ਹੋਏ ਹਨ। ਕਹਿੰਦਾ, ਦੇਖ ਲਓ ਭਾਈ, ਮੈਂ ਵੀ ਸੱਚਾ ਸੁੱਚਾ ਮੁਸਲਮਾਨ ਹਾਂ। ਸਾਰੇ ਘਰ ਦੀ ਤਲਾਸ਼ੀ ਹੋ ਗਈ। ਤੁਰਨ ਲੱਗੇ ਤੇ ਇੱਕ ਤਾਲੇ, ਇੱਕ ਦਰਵਾਜ਼ੇ ਵੱਲ ਨਜ਼ਰ ਪਈ ਜਿਹੜਾ ਅੰਦਰੋਂ ਬੰਦ ਸੀ। ਕਹਿੰਦੇ, ਆ ਇਹਦੇ 'ਚ ਕੌਣ ਆ? ਕਹਿੰਦੇ, ਇਹਦੇ 'ਚ ਮੇਰੀ ਧੀ ਤੇ ਮੇਰਾ ਜਵਾਈ ਹੈ, ਮੇਰਾ ਮਹਿਮਾਨ ਹੈ, ਜੇ ਕਹੋ ਤੇ ਮੈਂ ਦਰਵਾਜ਼ਾ ਖੋਲ੍ਹ ਦਿੰਦਾ। ਤੇ ਅੰਦਰੋਂ ਬੀਬੀ ਮੁਮਤਾਜ ਨੇ ਆਖਿਆ, ਅੱਬਾ ਹਜ਼ੂਰ, ਕਹੋ ਤੇ ਮੈਂ ਦਰਵਾਜ਼ਾ ਖੋਲ੍ਹ ਦਿੰਨੀ, ਇਹ ਸੌਂ ਗਏ ਹਨ, ਆਰਾਮ ਕਰਨ ਡਏ ਹਨ। ਜਦੋਂ ਬੱਚੀ ਦੀ ਆਵਾਜ਼ ਸੁਣੀ ਨਾ, ਤੇ ਮੁਸਲਮਾਨ ਵੀ ਧਰਮ ਇਮਾਨ ਦੇ ਬੜੇ ਪੱਕੇ ਹੁੰਦੇ ਹਨ। ਉਹ ਸਮਝਦੇ ਸੀ ਕਿ ਮੁਸਲਮਾਨ ਕੋਈ ਲੜਕੀ, ਕੋਈ ਬੱਚੀ ਕਿਸੇ ਗੈਰ ਮਰਦ ਨਾਲ ਇਕੱਲੀ ਕਦੇ ਕਿਸੇ ਕਮਰੇ 'ਚ ਰਹਿ ਨਹੀਂ ਸਕਦੀ। ਤੁਸੀਂ ਵੇਖੋਗੇ ਮੁਸਲਮਾਨ ਬੱਚੀਆਂ ਕਿਸੇ ਗੈਰ ਮਰਦ ਨੂੰ ਆਪਣਾ ਮੁੱਖ, ਆਪਣਾ ਚਿਹਰਾ ਦਿਖਾਉਣਾ ਵੀ ਸ਼ਰਮ ਮਹਿਸੂਸ ਕਰਦੀਆਂ, ਢੱਕ ਕੇ ਰੱਖਦੀਆਂ ਬੁਰਕੇ ਦੇ ਨਾਲ ਕਿ ਗੈਰ ਮਰਦ ਜਿਹੜਾ ਸਾਡਾ ਚਿਹਰਾ ਵੀ ਨਾ ਦੇਖ ਲੇ। ਇੰਨੇ ਧਰਮ 'ਚ ਪਰਪੱਕ ਹੁੰਦੇ ਆ। ਤੇ ਇੱਥੇ ਹਾਕਮ ਜਾਫਰ ਬੇਗ ਕਹਿੰਦਾ, ਕੋਈ ਨਹੀਂ ਖਾਨ ਸਾਹਿਬ, ਜੇ ਤੁਹਾਡਾ ਮਹਿਮਾਨ ਆ, ਤੁਹਾਡੀ ਧੀ ਜਵਾਈ ਤੇ ਸਾਡਾ ਧੀ ਜਵਾਈ 'ਚ ਕੀ ਫਰਕ ਆ? ਤੂੰ ਵੀ ਤੇ ਸੱਚਾ ਮੁਸਲਮਾਨ ਹੈ, ਕੋਈ ਗੱਲ ਨਹੀਂ, ਰਹਿਣ ਦੇ। ਉਹ ਚਲੇ ਗਏ। ਇਹ ਬੋਲ ਪਏ ਬੀਬੀ ਮੁਮਤਾਜ ਦੀ ਕੰਨੀ। ਉਹਨੇ ਆਪਣਾ ਸੀਸ ਉਸੇ ਵੇਲੇ ਜ਼ਖਮੀ ਭਾਈ ਬਚਿੱਤਰ ਸਿੰਘ ਦੇ ਚਰਨਾਂ ਤੇ ਰੱਖ ਕੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦਾ ਧਿਆਨ ਧਰ ਕੇ ਉਹਨੂੰ ਆਪਣਾ ਪਤੀ ਮੰਨ ਲਿਆ। ਪਿਤਾ ਦੇ ਮੁਖ ਤੋਂ ਨਿਕਲੇ ਹੋਏ ਬੋਲ ਕਿ ਮੇਰੀ ਧੀ ਤੇ ਮੇਰਾ ਜਵਾਈ ਆ। ਹਾਲਾਂਕਿ ਭਾਈ ਬਚਿੱਤਰ ਸਿੰਘ ਬੇਹੋਸ਼ ਪਏ ਹੋਏ ਸਨ, ਮਲਮ ਪੱਟੀ ਬੀਬੀ ਮੁਮਤਾਜ ਕਰ ਰਹੀ ਸੀ। ਬਾਅਦ ਵਿੱਚ ਜਦੋਂ ਦੇਖਿਆ ਤੇ ਭਾਈ ਬਚਿੱਤਰ ਸਿੰਘ ਇੱਥੇ ਸ਼ਹਾਦਤ ਦਾ ਜਾਮ ਪੀ ਚੁੱਕੇ ਹਨ।
ਇਹ ਪਰਿਵਾਰ ਨੇ ਭਾਈ ਬਚਿੱਤਰ ਸਿੰਘ ਦਾ ਸੰਸਕਾਰ ਕੀਤਾ, ਆਪਾਂ ਸਮਝ ਸਕਦੇ ਕਿਵੇਂ ਕੀਤਾ ਹੋਏਗਾ ਇਹੋ ਜਿਹੇ ਸਮੇਂ 'ਚ। ਫਿਰ ਵੀ ਕਿਸੇ ਤਰੀਕੇ ਨਾਲ ਵਿਉਂਤਬੰਦੀ ਘੜ ਕੇ ਉਹਨਾਂ ਸੰਸਕਾਰ ਕੀਤਾ। ਹੁਣ ਨਿਹੰਗ ਖਾਂ ਦੀ ਭੂਆ ਹੈ ਬੀਬੀ ਉਮਰੀ, ਜਿਸ ਦੇ ਪੁੱਤਰ ਹਨ ਗਨੀ ਖਾਂ ਤੇ ਨਬੀ ਖਾਂ। ਐਵੇਂ ਤੇ ਨਹੀਂ ਭਾਈ ਗਨੀ ਖਾਂ ਤੇ ਨਬੀ ਖਾਂ ਮਹਾਰਾਜ ਨੂੰ ਉੱਚ ਦਾ ਪੀਰ ਬਣਾ ਕੇ ਲੈ ਕੇ ਜਾਂਦੇ ਹਨ, ਆਪਣੀ ਜਾਨ ਨੂੰ ਜੋਖਮ 'ਚ ਪਾ ਕੇ। ਇਹਨਾਂ ਪਰਿਵਾਰਾਂ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ, ਗੁਰੂ ਨਾਨਕ ਦੇ ਘਰ ਨਾਲ ਪੀੜ੍ਹੀ ਦਰ ਪੀੜ੍ਹੀ ਬੜਾ ਗੂੜ੍ਹਾ ਸੰਬੰਧ ਰਿਹਾ ਇਹਨਾਂ। ਇਹ ਗੁਰੂ ਸਾਹਿਬ ਦੀ ਅਜ਼ਮਤ ਨੂੰ ਜਾਣਦੇ ਹਨ। ਮੈਂ ਕੱਲ੍ਹ ਸੁਣ ਰਿਹਾ ਸੀ ਮਲੇਰਕੋਟਲਾ ਵਾਲੇ ਨਵਾਬਾਂ ਤੋਂ, ਇੱਕ ਮੰਜੂ ਕੁਰੈਸ਼ੀ, ਉਹਦੇ ਕੋਲ ਮੈਂ ਸੁਣ ਰਿਹਾ ਸੀ, ਮੁਸਲਮਾਨ ਔਰਤ ਹੈ। ਉਹ ਕਹਿ ਰਹੀ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਾਕ ਹੈ, ਬਚਨ ਹੈ ਕਿ ਦੇਸ਼ ਉਜੜੇਗਾ ਪਰ ਮਲੇਰਕੋਟਲਾ ਵਸਦਾ ਰਹੇਗਾ। ਸਾਰਾ ਦੇਸ਼ ਉਜੜਿਆ ਉੱਨੀ ਸੌ ਸੰਤਾਲੀ ਵਿੱਚ, ਪਰ ਮਲੇਰਕੋਟਲਾ ਉਸੇ ਤਰ੍ਹਾਂ ਵਸਦਾ ਰਿਹਾ। ਉਹ ਮੁਸਲਮਾਨ ਭਾਈ ਦੱਸ ਰਹੇ ਸੀ, ਕਹਿੰਦੇ ਸਿੱਖ ਤੇ ਕਹਿੰਦੇ ਆ ਕਿ ਗੁਰੂ ਗੋਬਿੰਦ ਸਿੰਘ ਸਭ ਥਾਈਂ ਹੋਏ ਸਹਾਏ, ਅਰਦਾਸ ਕਰਦੇ ਆ, ਪਰ ਅਸੀਂ ਤੇ ਮੁਸਲਮਾਨਾਂ ਨੇ, ਮਲੇਰਕੋਟ ਨਿਵਾਸੀਆਂ ਨੇ ਤੇ ਇਹ ਦੇਖਿਆ ਆਪਣੀਆਂ ਅੱਖਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਸਭ ਥਾਈਂ ਹੋਏ ਸਹਾਏ। ਸਹਾਈ ਹੁੰਦਿਆਂ ਨੂੰ ਦੇਖਿਆ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਇਹ ਸਾਰੇ ਦੇਸ਼ ਨੇ ਵੇਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਵੇਂ ਸਹਾਈ ਹੁੰਦੇ ਆ। ਸਾਰਾ ਦੇਸ਼ ਉਜੜਿਆ ਪਰ ਮਲੇਰਕੋਟਲੇ 'ਚ ਇੱਕ ਵੀ ਮੌਤ ਨਹੀਂ ਹੋਈ, ਇੱਕ ਵੀ ਘਰ ਨਹੀਂ ਉਜੜਿਆ ਮਲੇਰਕੋਟਲੇ ਦਾ, ਕਿਉਂਕਿ ਮਲੇਰਕੋਟਲੇ ਦੇ ਨਵਾਬ ਨੇ, ਸ਼ੇਰ ਅਫਗਾਨ ਨੇ ਹਾ ਦਾ ਨਾਅਰਾ ਮਾਰਿਆ ਸੀ ਸਾਹਿਬਜ਼ਾਦਿਆਂ ਵਾਸਤੇ। ਅਗਾਂਹ ਮੈਂ ਆਪ ਦੇ ਨਾਲ ਇਤਿਹਾਸ ਦਾ ਜ਼ਿਕਰ ਕਰਾਂਗਾ ਕੱਲ੍ਹ ਪਰਸੋਂ ਦੋ ਦਿਨ ਦੇ ਵਿੱਚ। ਚਮਕੌਰ ਦੀ ਜੰਗ ਆਪਾਂ ਵਿਚਾਰੀ, ਹੁਣ ਸਰਹੰਦ ਦੀ ਜੰਗ ਦਾ ਜ਼ਿਕਰ, ਜਿਹੜਾ ਸਰਹੰਦ ਦਾ ਸਾਕਾ, ਉਹਦਾ ਜ਼ਿਕਰ ਵੀ ਕਰਾਂਗਾ ਮੈਂ। ਜਦੋਂ ਉਸ ਮਲੇਰਕੋਟਲਾ ਨਵਾਬ ਨੇ ਹਾ ਦਾ ਨਾਅਰਾ ਮਾਰਿਆ, ਕਲਗੀਧਰ ਪਾਤਸ਼ਾਹ ਨੂੰ ਰਾਏ ਇਕੱਲੇ ਨੇ ਦੱਸਿਆ, ਤੇ ਮਹਾਰਾਜ ਨੇ ਕਿਹਾ ਸੀ ਦੇਸ਼ ਉਜੜੇਗਾ ਪਰ ਮਲੇਰਕੋਟਲਾ ਵਸਦਾ ਰਹੇਗਾ। ਨਾਲ ਹੀ ਤੀਰ ਨਾਲ ਦੱਬ ਦਾ ਬੂਟਾ ਪੁੱਟ ਰਹੇ ਸੀ ਕਾਹੀ ਦਾ, ਤੇ ਕਹਿੰਦੇ ਆ ਇਹ ਜ਼ਾਲਮ ਸਰਕਾਰ ਦੀਆਂ ਜੜ੍ਹਾਂ ਪੁੱਟੀਆਂ ਗਈਆਂ, ਜ਼ੁਲਮੀ ਰਾਜ ਦੀਆਂ ਜੜ੍ਹਾਂ ਪੁੱਟੀਆਂ ਗਈਆਂ। ਕਹਿੰਦੇ ਜਦੋਂ ਮਲੇਰਕੋਟਲੇ ਤੇ ਚੜ੍ਹ ਕੇ ਵਾਰ ਆਉਂਦੀ ਸੀ ਨਾ, ਇਹ ਨਹੀਂ ਵੀ ਲੁੱਟਣ ਨਹੀਂ ਸੀ ਆਉਂਦੇ, ਜਿਹੜੇ ਲੁਟੇਰੇ ਧਾੜਵੀ ਹੁੰਦੇ ਉਹਦਾ ਕੋਈ ਮਜ਼ਹਬ ਨਹੀਂ ਹੁੰਦਾ। ਕਹਿੰਦੇ ਜਦੋਂ ਲੁੱਟਣ ਆਉਂਦੇ ਸੀ ਨਾ ਤੇ ਇੱਥੋਂ ਹੀ ਪਿਛਾਂਹ ਪਰਤ ਜਾਂਦੇ ਸੀ। ਤੇ ਕਿਸੇ ਨੇ ਪੁੱਛਿਆ, ਭਾਈ ਮਲੇਰਕੋਟਲਾ ਕਿਉਂ ਨਹੀਂ ਲੁੱਟਦੇ? ਕਹਿੰਦੇ ਜਦੋਂ ਜਾਈਦਾ ਨਾ ਮਲੇਰਕੋਟਲਾ ਲੁੱਟਣ, ਤੇ ਅੱਗੇ ਇੱਕ ਬਾਦਸ਼ਾਹ, ਇੱਕ ਬਹੁਤ ਵੱਡਾ ਜਰਨੈਲ ਹੱਥ ਵਿੱਚ ਕਿਰਪਾਨ ਲੈ ਕੇ ਨੀਲੇ ਘੋੜੇ ਦਾ ਸ਼ਾਹ ਅਸਵਾਰ ਮਿਲ ਜਾਂਦਾ।
ਉਹ ਨੀਲੇ ਘੋੜੇ ਤੇ ਕੋਈ ਉੱਥੇ ਜਰਨੈਲ ਘੁੰਮਦਾ ਹੁੰਦਾ ਤੇ ਉਹ ਕਿਰਪਾਨ ਲੈ ਕੇ ਅੱਗੇ ਖੜ੍ਹ ਕੇ ਪਹਿਰਾ ਦਿੰਦਾ, ਉੱਧਰ ਜਾਣ ਦੀ ਸਾਡੀ ਹਿੰਮਤ ਨਹੀਂ ਪੈਂਦੀ। ਉਹ ਨੀਲੇ ਦਾ ਸ਼ਾਹ ਸਵਾਰ ਕੌਣ ਹੈ? ਉਹ ਮੇਰੇ ਸ਼ਹਿਨਸ਼ਾਹ ਬਾਜਾਂ ਵਾਲੇ ਹਨ, ਉਹ ਕਲਗੀਧਰ ਪਿਤਾ ਜੀ ਹਨ। ਮੈਂ ਉਸ ਮੁਸਲਮਾਨ ਬੀਬੀ ਦੀਆਂ ਗੱਲਾਂ ਸੁਣ ਕੇ ਨਾ ਰੌਂਗਟੇ ਖੜ੍ਹੇ ਹੋ ਗਏ। ਉਹ ਕਹਿੰਦੀ, ਉਹ ਸਿੱਖੋ, ਮੈਂ ਤੁਹਾਨੂੰ ਵਾਸਤਾ ਪਾਉਂਦੀ ਹਾਂ, ਅਸੀਂ ਮੁਸਲਮਾਨਾਂ ਨੇ ਤੇ ਤੱਕ ਲਿਆ, ਅਸੀਂ ਮੁਸਲਮਾਨਾਂ ਨੇ ਤੇ ਤੱਕ ਲਿਆ, ਮੁਸਲਮਾਨ ਭਾਈਆਂ ਨੇ ਆਪਾਂ ਤੱਕਿਆ, ਗੁਰੂ ਗੋਬਿੰਦ ਸਿੰਘ ਸਭ ਥਾਈਂ ਹੋਏ ਸਹਾਏ। ਕਹਿੰਦੇ ਉਹ ਸਿੱਖੋ, ਕਿਸੇ ਤੁਸੀਂ ਵੀ ਮੰਨ ਲਓ, ਤੁਸੀਂ ਬਾਣੀ ਤੇ ਬਾਣੇ ਦੇ ਧਾਰਨੀ ਹੋ ਜਾਓ। ਉਹ ਸਿੱਖੋ, ਅੰਮ੍ਰਿਤ ਛਕ ਲਓ, ਅੰਮ੍ਰਿਤਧਾਰੀ ਹੋ ਜਾਓ। ਕਹਿੰਦੇ ਸਾਨੂੰ ਮਲੇਰਕੋਟਲੇ ਵਾਲਿਆਂ ਨੂੰ ਪੁੱਛ ਲਓ ਆ ਕੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਹਸਤੀ ਹਨ। ਕਹਿੰਦੇ ਇਸ ਮਲੇਰਕੋਟਲਾ ਅੱਜ ਵੀ ਵਸਦਾ ਹੈ ਗੁਰਾਂ ਦੇ ਨਾਂ ਦੇ ਉੱਤੇ। ਸੋ ਅੱਜ ਇੱਥੇ ਮੁਸਲਮਾਨ ਬੀਬੀ ਮੁਮਤਾਜ, ਇਹ ਮੰਗੀ ਹੋਈ ਸੀ ਬੱਸੀ ਪਠਾਣਾ, ਇਹਦਾ ਰਿਸ਼ਤਾ ਖੜਿਆ ਹੋਇਆ ਸੀ ਨਿਹੰਗ ਖਾਂ ਦੀ, ਇਹਨਾਂ ਦੀ ਭੂਆ ਨੇ, ਉਮਰੀ ਨੇ, ਗਨੀ ਖਾਂ ਤੇ ਨਬੀ ਖਾਂ ਦੀ ਮਾਤਾ ਨੇ। ਜਦੋਂ ਕਾਫੀ ਸਮਾਂ ਲੰਘਿਆ ਤੇ ਆਈ, ਕਹਿੰਦੀ ਵੀਰ ਨਾ ਹੁਣ ਰਿਸ਼ਤਾ ਕਰ ਦਿੱਤਾ ਜਾਵੇ, ਹੁਣ ਰਿਸ਼ਤਾ ਮੰਗ ਰਹੇ ਮੁੰਡੇ ਵਾਲੇ। ਤੇ ਜਦੋਂ ਉਹਨੇ ਮੁਮਤਾਜ ਨੂੰ ਆਖਿਆ ਭੂਆ ਜੀ ਆਏ ਆ ਰਿਸ਼ਤੇ ਵਾਸਤੇ, ਕਹਿੰਦੀ ਅੱਬਾ ਕਿਹਦੇ ਰਿਸ਼ਤੇ ਦੀ ਗੱਲ ਕਰਦੇ ਹੋ? ਕਹਿੰਦੀ ਅੱਬਾ ਹਜ਼ੂਰ ਮੈਂ ਤੇ ਸ਼ਾਦੀਸ਼ੁਦਾ ਹਾਂ। ਤਾਂ ਹੈਰਾਨ ਹੋ ਗਏ, ਕਹਿੰਦੇ ਸ਼ਾਦੀਸ਼ੁਦਾ, ਮੇਰਾ ਤੇ ਨਿਕਾਹ ਹੋ ਚੁੱਕਿਆ। ਕਹਿੰਦੇ ਤੇਰਾ ਨਿਕਾਹ ਕਿਹਦੇ ਨਾਲ ਹੋਇਆ? ਕਹਿੰਦੀ ਮੈਂ ਇੱਕ ਸ਼ਹੀਦ ਦੀ ਪਤਨੀ ਆ। ਸਾਰੇ ਘਰ ਵਾਲੇ ਹੈਰਾਨ ਹੋ ਗਏ, ਕਿਹੜੇ ਸ਼ਹੀਦ ਦੀ ਪਤਨੀ ਆ? ਕਹਿੰਦੀ ਅੱਬਾ ਹਜ਼ੂਰ ਤੁਹਾਨੂੰ ਯਾਦ ਨਹੀਂ, ਭੁੱਲ ਗਏ ਤੁਸੀਂ? ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਯੋਧਾ ਸਿੰਘ ਜ਼ਖਮੀ ਪਿਆ ਸੀ ਅੰਦਰ ਤੇ ਜਾਫਰ ਬੇਗ ਆਇਆ ਸੀ, ਤੁਸੀਂ ਆਖਿਆ ਸੀ ਅੰਦਰ ਮੇਰੀ ਧੀ ਤੇ ਮੇਰਾ ਜਵਾਈ ਹੈ, ਤੇ ਮੈਂ ਤੇ ਅੱਬਾ ਹਜ਼ੂਰ ਤੇਰੇ ਬੋਲ ਸੁਣ ਕੇ ਉਦਣ ਹੀ ਸੀਸ ਝੁਕਾ ਦਿੱਤਾ ਸੀ। ਮੈਂ ਜ਼ਖਮੀ ਬੇਹੋਸ਼ ਪਏ ਬਚਿੱਤਰ ਸਿੰਘ ਦੇ ਪੈਰਾਂ ਤੇ ਆਪਣਾ ਸਿਰ ਧਰ ਕੇ ਉਹਨੂੰ ਆਪਣਾ ਮੈਂ ਪਤੀ ਮੰਨ ਲਿਆ ਸੀ। ਭਾਵੇਂ ਉਹ ਸ਼ਹੀਦ ਹੋ ਗਏ, ਪਰ ਮੈਂ ਗੁਰੂ ਗੋਬਿੰਦ ਸਿੰਘ ਨੂੰ ਹਾਜ਼ਰ ਨਾਜ਼ਰ ਮੰਨ ਕੇ ਆਖ ਦਿੱਤਾ ਸੀ, ਦਾਤਿਆ ਤੂੰ ਸਾਰਾ ਸਰਬੰਸ ਵਾਰ ਦਿੱਤਾ, ਮੈਂ ਤੇਰੇ ਇਹ ਸ਼ਹੀਦ ਸਿੰਘ ਦੀ ਪਤਨੀ ਬਣ ਕੇ ਸਾਰਾ ਜੀਵਨ ਕੌਮ ਦੇ ਲੇਖੇ ਲਾਵਾਂਗੀ। ਉਸ ਬੀਬੀ ਮੁਮਤਾਜ ਨੇ ਸਾਰੀ ਜ਼ਿੰਦਗੀ ਵਿਆਹ ਨਹੀਂ ਕਰਾਇਆ। ਇੱਕ ਸੌ ਚੌਂਤੀ ਸਾਲ ਦੇ ਕਰੀਬ ਉਹਦੀ ਉਮਰ ਹੋਈ। ਇੱਥੇ ਗੁਰਦੁਆਰਾ ਮੁਮਤਾਜ਼ਗੜ੍ਹ ਬਣਿਆ ਹੋਇਆ ਇਸ ਗੱਲ ਦੀ ਅਗਵਾਈ ਭਰਦਾ ਹੈ। ਜਿਹੜੇ ਅੱਜ ਕਹਿ ਦਿੰਦੇ ਨਾ ਕਿ ਗੁਰੂ ਗੋਬਿੰਦ ਸਿੰਘ ਨੇ ਆਖਿਆ, ਸ਼ਰਾਰਤੀ ਅਨਸਰਾਂ ਨੇ ਇਹ ਚੀਜ਼ ਫੈਲਾਈ ਹੋਈ ਆ।
ਕਿਉਂਕਿ ਸਿੱਖਾਂ ਦੀ ਤੇ ਮੁਸਲਮਾਨਾਂ ਦੀ ਬੜੀ ਗੂੜ੍ਹੀ ਸਾਂਝ ਰਹੀ ਹੈ। ਸਾਂਝ ਨਾ ਹੁੰਦੀ ਨਾ ਤੇ ਪੰਜਵੇਂ ਪਾਤਸ਼ਾਹ ਸਾਈਂ ਮੀਆਂ ਮੀਰ ਮੁਸਲਮਾਨ ਫਕੀਰ ਕੋਲੋਂ ਹਰਮੰਦਰ ਸਾਹਿਬ ਦੀ ਨੀਂਹ ਨਾ ਰਖਾਉਂਦੇ। ਪੀਰ ਭੀਖਣ ਸ਼ਾਹ ਠਸਕੇ ਪਿੰਡ ਤੋਂ ਚੱਲਦਾ, ਅੱਜ ਉਧਰਲੇ ਪਾਸੇ ਨੂੰ ਸਜਦਾ ਕਰਦਾ। ਕਹਿੰਦੇ ਅੱਜ ਅੱਲਾ ਦਾ ਨੂਰ ਪਟਨੇ ਵਿੱਚ ਪ੍ਰਗਟ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੜੇ ਮੁਰੀਦ ਹੋਏ ਮੁਸਲਮਾਨ, ਇਕੱਲੇ ਗੁਰੂ ਗੋਬਿੰਦ ਸਿੰਘ ਦੇ ਨਹੀਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵੀ। ਗੁਰੂ ਨਾਨਕ ਦੇ ਨਾਲ ਤੇ ਸਾਰਾ ਜੀਵਨ ਭਾਈ ਮਰਦਾਨਾ ਜੀ ਚੱਲਦੇ ਰਹੇ। ਆਪਣੇ ਜਿਹੜੇ ਪੂਰਨ ਮਸੰਦ ਵਰਗੇ ਸੀ, ਉਹਨਾਂ ਕਹਿ ਦਿੱਤਾ ਮੇਰੇ ਘਰੋਂ ਚਲੇ ਜਾਓ, ਮੇਰਾ ਪਰਿਵਾਰ ਕੋਹਲੂ ਪੀੜਿਆ ਜਾਏਗਾ। ਗੁਲਾਬੇ ਪੰਜਾਬੇ ਨੇ ਹੱਥ ਖੜ੍ਹੇ ਕਰ ਦਿੱਤੇ ਮਸੰਦਾਂ ਨੇ, ਪਰ ਇਹ ਨਿਹੰਗ ਖਾਂ ਦਾ ਪੁੱਤਰ ਜਿਹੜਾ ਆਲਮ ਖਾਂ ਸੀ ਨਾ, ਇਹ ਗਾਂਹ ਚਮਕੌਰ ਦੀ ਗੜ੍ਹੀ ਤੱਕ ਗੁਰੂ ਗੋਬਿੰਦ ਸਿੰਘ ਨੂੰ ਫੌਜਾਂ ਨੂੰ ਛੱਡ ਕੇ ਵੀ ਆਇਆ। ਔਰ ਇਹਨਾਂ ਦੀ ਭੂਆ ਦੇ ਪੁੱਤ ਗਨੀ ਖਾਂ ਤੇ ਨਬੀ ਖਾਂ ਉੱਚ ਦਾ ਪੀਰ ਬਣਾ ਕੇ ਅਗਾਂਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜੰਗ ਦੇ ਮੈਦਾਨ ਚੋਂ ਕੱਢ ਕੇ ਵੀ ਆਏ। ਸੋ ਅੱਜ ਦਾ ਜਿਹੜਾ ਦਿਹਾੜਾ ਸੀ, ਇਹ ਨਿਹੰਗ ਖਾਂ ਤੇ ਬੀਬੀ ਮੁਮਤਾਜ ਦੇ ਤਿਆਗ ਨੂੰ ਸਮਰਪਿਤ ਹੈ। ਇਹ ਕਦੇ ਨਾ ਆਖਿਆ ਕਰੋ ਕਿ ਗੁਰੂ ਗੋਬਿੰਦ ਸਿੰਘ ਨੇ ਕਹਿੰਦੇ ਆਖਿਆ ਕਿ ਮੁਸਲਮਾਨ ਇੰਨੀਆਂ ਕਸਮਾਂ ਖਾਣ, ਬਾਂਹ ਨੂੰ ਸਰ੍ਹੋਂ ਦਾ ਤੇਲ ਲਾ ਕੇ ਤਿਲਾਂ ਦੀ ਬੋਰੀ 'ਚ ਪਾ ਦਿਓ, ਜਿੰਨੇ ਤਿਲ ਲੱਗਦੇ ਇੰਨੀਆਂ ਕਸਮਾਂ ਖਾਣ, ਫਿਰ ਵੀ ਵਿਸ਼ਵਾਸ ਨਹੀਂ ਕਰਨਾ। ਨਹੀਂ ਭਾਈ, ਗੁਰੂ ਗੋਬਿੰਦ ਸਿੰਘ ਮਹਾਰਾਜ ਕਿਸੇ ਮਜ਼ਹਬ, ਕਿਸੇ ਧਰਮ ਨੂੰ ਆਖ ਹੀ ਨਹੀਂ ਸਕਦੇ। ਬੰਦਾ ਕੋਈ ਭੈੜਾ ਹੋ ਸਕਦਾ, ਕੋਈ ਧਰਮ ਜਿਹੜਾ ਉਹ ਭੈੜਾ ਨਹੀਂ ਹੁੰਦਾ। ਹਰ ਧਰਮ ਦੇ ਵਿੱਚ ਚੰਗੇ ਤੇ ਮਾੜੇ ਬੰਦਿਆਂ ਦਾ ਸੁਮੇਲ ਹੁੰਦਾ। ਅਕਬਰ ਬਾਦਸ਼ਾਹ ਵਰਗੇ ਵੀ ਮੁਸਲਮਾਨ ਆਏ, ਜਿਹੜੇ ਗੁਰੂ ਚਰਨਾਂ ਵਿੱਚ ਸੀਸ ਝੁਕਾਉਂਦੇ ਰਹੇ ਹਮੇਸ਼ਾ। ਬਹਾਦਰ ਸ਼ਾਹ ਵੀ ਆਇਆ, ਜਦੋਂ ਗੁਰੂ ਗੋਬਿੰਦ ਸਿੰਘ ਦੇ ਗੁੱਲ ਖਾਂ ਤੋਲੇ ਖਾਂ ਨੇ ਵਾਰ ਕੀਤਾ, ਆਪਣਾ ਜਰਾਹ ਵੀ ਭੇਜਦਾ ਹੈ। ਸੋ ਸਤਿਗੁਰ ਕਿਰਪਾ ਕਰਨ, ਇਸ ਤਰ੍ਹਾਂ ਕੜੀ ਦਰ ਕੜੀ ਇਤਿਹਾਸ ਗਾਂਹ ਵਿਚਾਰਦੇ ਰਵਾਂਗੇ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।